ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਤੇ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਮੈਦਾਨ ਦੇ ਵਿੱਚ ਉਤਰਨ ਦੀਆਂ ਤਿਆਰੀਆਂ ਕਰ ਰਹੀ ਹੈ। ਗੱਲ ਕਰਦੇ ਹਾਂ ਲੋਕ ਸਭਾ ਹਲਕਾ ਸੰਗਰੂਰ ਦੀ। ਮਾਲਵੇ ਦੀ ਇਹ ਅਹਿਮ ਸੀਟ ਜਿਹੜੀ ਹੈ ਉਸ ਦੇ ਉੱਤੇ ਸਾਰਿਆਂ ਦੀ ਅੱਖ ਹੈ, ਪਰ ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਕਾਂਗਰਸ, ਭਾਜਪਾ ਤੇ ਅਕਾਲੀ ਦਲ ਦੇ ਉਮੀਦਵਾਰਾਂ ਦੀ ਉਡੀਕ ਕੀਤੀ ਜਾ ਰਹੀ ਹੈ। ਦੱਸਣ ਵਾਲੇ ਦੱਸਦੇ ਹੈ ਕਿ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਲੱਗਦਾ ਇੰਜ ਹੈ ਕਿ ਸਿਰੇ ਨਹੀਂ ਚੜ ਰਿਹਾ, ਉਸ ਦੇ ਵਿੱਚ ਕਈ ਰੁਕਾਵਟਾਂ ਨੇ। ਗੱਲਬਾਤ ਬੇਸ਼ੱਕ ਜਾਰੀ ਹੈ, ਗੱਲਬਾਤ ਨੂੰ ਸਿਰੇ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਕਈ ਮੁੱਦੇ ਨੇ। ਸੀਟਾਂ ਦੀ ਵੰਡ ਅਹਿਮ ਮੁੱਦਾ ਹੈ, ਉਸ ਦੇ ਨਾਲ ਜਿਹੜੇ ਅਕਾਲੀ ਦਲ ਦੇ ਕੁਝ ਜਿਹੜੀਆਂ ਗੱਲਾਂ ਨੇਗੀਆਂ ਜਿਨ੍ਹਾਂ ਨੂੰ ਮਨਾਉਣ ਦੇ ਲਈ ਅਕਾਲੀ ਦਲ ਜ਼ੋਰ ਪਾ ਰਿਹਾ, ਉਹ ਸਾਰੀਆਂ ਚੀਜ਼ਾਂ ਨੇ। ਪਰ ਭਾਜਪਾ ਇਕੱਲਿਆਂ ਆਪਣਾ ਉਮੀਦਵਾਰ ਉਤਾਰਨ ਦੇ ਰੌ ਦੇ ਵਿੱਚ ਵੀ ਵਿਖਾਈ ਦੇ ਰਹੀ ਹੈ। ਅਕਾਲੀ ਦਲ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਪਰਮਿੰਦਰ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਆ, ਪਰ ਜੇਕਰ ਗੱਠਜੋੜ ਸਿਰੇ ਨਹੀਂ ਚੜਦਾ ਤਾਂ ਭਾਜਪਾ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਪੈਨਲ ਤਿਆਰ ਕਰ ਲਿਆ ਗਿਆ, ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ। ਸਭ ਤੋਂ ਪਹਿਲਾਂ ਨਾਂ ਸੰਗਰੂਰ ਤੋਂ ਸਾਬਕਾ ਵਿਧਾਇਕ ਰਹੇ, ਜੋ ਕਿ ਕਾਂਗਰਸ ਪਾਰਟੀ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਚ ਆਏ ਨੇ, ਅਰਵਿੰਦ ਖੰਨਾ ਦਾ ਆਉਂਦਾ ਹੈ। ਅਰਵਿੰਦ ਖੰਨਾ ਲਗਾਤਾਰ ਜਿਹੜੇ ਆ ਧੂਰੀ ਅਤੇ ਸੰਗਰੂਰ ਤੋਂ ਜਿਹੜਾ ਐਮਐਲਏ ਬਣਦੇ ਰਹੇ ਕਾਂਗਰਸ ਦੀ ਟਿਕਟ ਤੇ। ਉਸ ਤੋਂ ਪਹਿਲਾਂ ਦੋ ਹਜ਼ਾਰ ਨੌ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ ਕਾਂਗਰਸ ਦੀ ਟਿਕਟ ਤੇ ਲੜ ਚੁੱਕੇ ਨੇ, ਪਰ ਸੁਖਦੇਵ ਸਿੰਘ ਢੀਂਡਸਾ ਤੋਂ ਹਾਰ ਗਏ ਸੀ। ਉਸ ਤੋਂ ਇਲਾਵਾ ਜਿਹੜਾ ਅਰਵਿੰਦ ਖੰਨਾ ਦੇ ਜਿਹੜਾ ਸੰਗਰੂਰ ਦੇ ਵਿੱਚ ਉਹਨਾਂ ਦੀ ਉਮੀਦ ਫਾਊਂਡੇਸ਼ਨ ਕੰਮ ਕਰਦੀ ਹੈ, ਅਜਿਹੇ ਕਈ ਪਲੱਸ ਪੁਆਇੰਟ ਹੈ ਖੰਨਾ ਦੇ ਲਈ। ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਭਾਜਪਾ ਦੀ ਟਿਕਟ ਤੇ ਲੜੀਆਂ, ਪਰ ਪੰਦਰਾਂ ਹਜ਼ਾਰ ਵੋਟ ਦੇ ਨਾਲ ਹੀ ਸਬਰ ਕਰਨਾ ਪਿਆ। ਅਜਿਹੀ ਸਥਿਤੀ ਹੈ ਭਾਜਪਾ ਦੇ ਲਈ। ਦੂਜਾ ਨਾਂ ਸਭ ਤੋਂ ਅਹਿਮ ਨਾਂ ਆਉਂਦਾ ਹੈ ਕੇਵਲ ਸਿੰਘ ਢਿੱਲੋਂ ਦਾ। ਕੇਵਲ ਸਿੰਘ ਢਿੱਲੋਂ ਬਰਨਾਲਾ ਤੋਂ ਦੋ ਵਾਰ ਵਿਧਾਇਕ ਰਹੇ ਹੈ ਕਾਂਗਰਸ ਦੀ ਟਿਕਟ ਤੇ, ਪੁਰਾਣੇ ਕਾਂਗਰਸੀ ਸੀ, ਪਰ ਉਹ ਭਾਜਪਾ 'ਚ ਸ਼ਾਮਲ ਹੋ ਗਏ। ਭਾਜਪਾ ਵੱਲੋਂ ਉਹਨਾਂ ਨੂੰ ਸੰਗਰੂਰ ਦੀ ਜਿਹੜੀ ਹੈ ਵੀਹ ਸੌ ਬਾਈ ਦੀ ਉਪ ਚੋਣ ਹੈ ਜਿਹੜੀ ਉਹ ਲੜਾਈ ਗਈ, ਜਿਸ ਤੋਂ ਬਾਅਦ 'ਚ ਉਹਨਾਂ ਨੇ ਜਿਹੜਾ ਸੱਠ ਹਜ਼ਾਰ ਦੇ ਕਰੀਬ ਵੋਟ ਹਾਸਲ ਕੀਤੀ। ਤੇ ਉਸ ਤੋਂ ਬਾਅਦ ਜਿਹੜੀ ਅਹਿਮ ਗੱਲ ਇਹ ਹੈ, ਤੀਜਾ ਨਾਂ ਜਿਹੜਾ ਆਉਂਦਾ, ਤੀਜਾ ਨਾਂ ਜਿਹੜਾ ਦਮਨ ਬਾਜਵਾ ਦਾ ਆਉਂਦਾ। ਦਮਨ ਬਾਜਵਾ ਨੇ ਜਿਹੜੇ ਉਹ ਵੀ ਕਾਂਗਰਸ ਪਿਛੋਕੜ ਵਾਲੇ ਆ, ਵਿਦਿਆਰਥੀ ਰਾਜਨੀਤੀ ਚੋਂ ਕਾਂਗਰਸ ਚ ਆਏ, ਕਾਂਗਰਸ ਚੋਂ ਹੁਣ ਉਹ ਭਾਜਪਾ 'ਚ ਚਲੇ ਗਏ ਆ। ਦੋ ਵਾਰ ਉਹਨਾਂ ਨੇ ਚੋਣ ਲੜੀ ਸੁਨਾਮ ਤੋਂ, ਦੋਨੀ ਵਾਰ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਚੌਥਾ ਨਾਂ ਆਉਂਦਾ ਹੈ ਅਮਨਦੀਪ ਪੂਨੀਆ ਦਾ। ਭਾਜਪਾ ਦੇ ਟਕਸਾਲੀ ਵਰਕਰ ਆ, ਸੰਗਰੂਰ ਜ਼ਿਲ੍ਹੇ ਦੇ ਅੰਦਰ ਲਗਾਤਾਰ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਆ। ਉਹਨਾਂ ਦੇ ਪਿਤਾ ਜਿਹੜੇ ਆ ਉਹ ਭਾਜਪਾ ਦੇ ਸੰਗਰੂਰ ਅੰਦਰ ਜਿਹੜੇ ਮੋਢੀ ਮੈਂਬਰ ਨੇ ਉਹਨਾਂ ਦੇ ਵਿੱਚੋਂ ਇੱਕ ਨੇ, ਪਾਰਟੀ ਦੇ ਮੁੱਢ ਲਾਉਣ ਵਾਲਿਆਂ ਦੇ ਵਿੱਚੋਂ ਇੱਕ ਨੇ, ਪਾਰਟੀ ਨੂੰ ਜਿੰਦਾ ਰੱਖਣ ਵਾਲਿਆਂ ਚੋਂ ਸਤਵੰਤ ਪੁਨੀਆ ਹੋਰੀ ਨੇ, ਉਹਨਾਂ ਦਾ ਨਾਮ ਆਉਂਦਾ। ਇਹ ਚਾਰ ਨਾਂ ਨੇ, ਚਾਰੇ ਨਾਵਾਂ ਦੀ ਤਫਸੀਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਕਿਹੜੇ ਇਹਨਾਂ ਦੇ ਪਲੱਸ ਤੇ ਕਿਹੜੇ ਇਹਨਾਂ ਦੇ ਮਾਈਨਸ ਪੁਆਇੰਟ ਰਹਿ ਸਕਦੇ ਆ ਜੇਕਰ ਇਹਨਾਂ ਨੂੰ ਉਮੀਦਵਾਰ ਬਣਾਇਆ ਜਾਂਦਾ। ਕੁੱਲ ਮਿਲਾ ਕੇ ਸਥਿਤੀ ਕੀ ਬਣਦੀ ਹੋਈ ਵਿਖਾਈ ਦੇ ਰਹੀ ਹੈ, ਇਸ ਤੇ ਗੱਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਵੀਹ ਸੌ ਸੱਤ ਤੇ ਵੀਹ ਸੌ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਗੱਠਜੋੜ ਦੀਆਂ ਸਰਕਾਰਾਂ ਇਸ ਸੂਬੇ ਨੂੰ ਦਿੱਤੀਆਂ, ਜਿਨ੍ਹਾਂ ਦਾ ਪਿਛਲੇ ਸਮੇਂ ਦੌਰਾਨ ਤੋੜ ਵਿਛੋੜ ਅਤੇ ਹੁਣ ਦੁਬਾਰਾ ਗੱਠਜੋੜ ਦੀਆਂ ਕਣਸੋਆਂ ਨੇ ਰਾਜ ਦਾ ਸਿਆਸੀ ਪਾਰਾ ਗਰਮਾਇਆ ਹੋਇਆ।
ਸਿਆਸੀ ਮਾਹਿਰਾਂ ਦਾ ਮੰਨਣਾ ਹੈ ਕਿ ਜੇ ਅਕਾਲੀ ਦਲ ਭਾਜਪਾ ਨਾਲ ਗੱਠਜੋੜ ਕਰ ਲੈਂਦਾ ਤਾਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡਾਂ ਵਿੱਚ ਇਸ ਦੇ ਰਵਾਇਤੀ ਵੋਟ ਦੇ ਸਾਹਮਣੇ ਵੱਡੇ ਰੋਹ ਦਾ ਜਿਹੜਾ ਸਾਹਮਣਾ ਵੀ ਕਰਨਾ ਪੈ ਸਕਦਾ, ਜੋ ਕਿ ਪਾਰਟੀ ਦਾ ਮੂਲ ਵੋਟ ਬੈਂਕ ਹੈ। ਜੇ ਅਕਾਲੀ ਦਲ ਗੱਠਜੋੜ ਨਹੀਂ ਕਰਦਾ ਤਾਂ ਰਾਮ ਮੰਦਿਰ ਦੇ ਨਾਂ ਤੇ ਪੈਣ ਵਾਲੀਆਂ ਹਿੰਦੂ ਵੋਟਾਂ ਉਸ ਤੋਂ ਦੂਰ ਹੋ ਸਕਦੀਆਂ ਨੇ। ਅਜਿਹੀ ਕਸ਼ਮਕਸ਼ ਦਾ ਸਾਹਮਣਾ ਭਾਜਪਾ ਕਰ ਰਹੀ ਹੈ। ਭਾਜਪਾ ਤੇ ਅਕਾਲੀ ਦਲ ਨੂੰ ਜੇ ਮਾਲਵੇ ਖਿੱਤੇ ਦੀ ਅਹਿਮ ਸੀਟ ਸੰਗਰੂਰ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਗ੍ਰਹਿ ਜ਼ਿਲ੍ਹਾ ਹੀ ਨਹੀਂ ਬਲਕਿ ਇੱਥੋਂ ਮੁੱਖ ਮੰਤਰੀ ਦੋ ਵਾਰ ਲੋਕ ਸਭਾ ਦੀ ਪ੍ਰਤੀਨਿਧਤਾ ਵੀ ਕਰ ਚੁੱਕੇ ਨੇ, ਦਾ ਸਿਆਸੀ ਮਿਜ਼ਾਜ ਦੋਹਾਂ ਪਾਰਟੀਆਂ ਲਈ ਕੀ ਰਹੇਗਾ, ਇਸ ਤੇ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ। ਜੇ ਅਕਾਲੀ ਦਲ ਇਕੱਲਿਆਂ ਚੋਣ ਮੈਦਾਨ 'ਚ ਨਿੱਤਰਦਾ ਹੈ ਤਾਂ ਵੱਡੀ ਸੰਭਾਵਨਾ ਹੈ ਕਿ ਇੱਥੋਂ ਸਾਬਕਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ, ਜਾਂ ਫਿਰ ਸਾਬਕਾ ਵਿਧਾਇਕ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਰਹੇ ਇਕਬਾਲ ਸਿੰਘ ਝੁੰਦਾ ਉਮੀਦਵਾਰ ਹੋ ਸਕਦੇ ਆ। ਜਦਕਿ ਭਾਜਪਾ ਦੇ ਇਕੱਲਿਆਂ ਚੋਣ ਲੜਨ ਦੀ ਸੂਰਤ ਦੇ ਵਿੱਚ ਸਾਬਕਾ ਵਿਧਾਇਕ ਅਰਵਿੰਦ ਖੰਨਾ, ਕੇਵਲ ਸਿੰਘ ਢਿੱਲੋਂ, ਅਮਨਦੀਪ ਪੂਨੀਆ ਤੇ ਦਮਨ ਥਿੰਦ ਬਾਜਵਾ ਦਾ ਨਾਮ ਚਰਚਾ 'ਚ ਹੈ। ਭਾਜਪਾ ਦੇ ਸੂਤਰ ਦੱਸਦੇ ਆ ਕਿ ਹਾਈਕਮਾਨ ਕੋਲ ਭਾਜਪਾ ਦੇ ਆਗੂਆਂ ਦਾ ਪੈਨਲ, ਜਿਸ 'ਚ ਅਰਵਿੰਦ ਖੰਨਾ, ਕੇਵਲ ਸਿੰਘ ਢਿੱਲੋਂ, ਅਮਨਦੀਪ ਸਿੰਘ ਪੂਨੀਆ ਤੇ ਦਮਨ ਥਿੰਦ ਬਾਜਵਾ ਦਾ ਨਾਂ ਸੰਭਾਵੀ ਠੋਸ ਦਾਅਵੇਦਾਰਾਂ ਦੇ ਵਜੋਂ ਭੇਜਿਆ ਗਿਆ ਹੈ। ਅਰਵਿੰਦ ਖੰਨਾ ਸੰਗਰੂਰ ਅਤੇ ਧੂਰੀ ਤੋਂ ਕਾਂਗਰਸ ਦੇ ਵਿਧਾਇਕ ਰਹੇ ਹੈ। ਸਾਲ ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣ ਉਹਨਾਂ ਨੇ ਭਾਜਪਾ ਦੀ ਟਿਕਟ ਤੇ ਸੰਗਰੂਰ ਤੋਂ ਲੜੀ ਸੀ, ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਸੂਤਰ ਇਹ ਵੀ ਦੱਸਦੇ ਆ ਕਿ ਅਰਵਿੰਦ ਖੰਨਾ ਪ੍ਰਵਾਸੀ ਅਤੇ ਹਿੰਦੂ ਬਹੁਗਿਣਤੀ ਵਾਲੀ ਸੀਟ ਲੁਧਿਆਣਾ ਤੋਂ ਵੀ ਚੋਣ ਲੜ ਸਕਦੇ ਆ, ਜਦਕਿ ਕੇਵਲ ਸਿੰਘ ਢਿੱਲੋਂ ਕਾਂਗਰਸ ਪਾਰਟੀ ਵੱਲੋਂ ਬਰਨਾਲਾ ਤੋਂ ਦੋ ਵਾਰ ਵਿਧਾਇਕ ਰਹੇ ਨੇ। ਲੋਕ ਸਭਾ ਚੋਣ ਵੀਹ ਸੌ ਬਾਈ ਵਿੱਚੋਂ ਕਾਂਗਰਸ ਦੀ ਟਿਕਟ ਤੋਂ ਲੜੇ ਸਨ, ਪਰ ਭਗਵੰਤ ਮਾਨ ਤੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸ ਉਪਰੰਤ ਹੋਈ ਲੋਕ ਸਭਾ ਜਿਮਨੀ ਚੋਣ ਦੇ ਦੌਰਾਨ ਵੀ ਭਾਜਪਾ ਨੇ ਕੇਵਲ ਸਿੰਘ ਢਿੱਲੋਂ ਨੂੰ ਚੋਣ ਲੜਾਈ ਸੀ, ਪਰ ਉਹ ਚੋਣ ਹਾਰ ਗਏ। ਹੁਣ ਭਾਜਪਾ ਉਹਨਾਂ ਤੇ ਦਾਅ ਲਗਾਉਂਦੀ ਹੈ ਜਾਂ ਨਹੀਂ, ਇਹ ਚਰਚਾ ਦਾ ਵਿਸ਼ਾ ਆ। ਭਾਜਪਾ ਵੱਲੋਂ ਭੇਜੇ ਗਏ ਪੈਨਲ ਵਿੱਚ ਤੀਜਾ ਨਾਂ ਆਉਂਦਾ ਹੈ ਸਥਾਨਕ ਆਗੂ ਅਮਨਦੀਪ ਸਿੰਘ ਪੂਨੀਆ ਦਾ। ਅਮਨਦੀਪ ਸਿੰਘ ਪੂਨੀਆ ਦੇ ਪਿਤਾ ਸਤਵੰਤ ਪੂਨੀਆ ਭਾਜਪਾ ਦੇ ਇਸ ਜ਼ਿਲ੍ਹੇ ਦੇ ਮੋਢੀ ਆਗੂਆਂ ਵਿੱਚ ਰਹੇ ਨੇ। ਭਾਜਪਾ ਕਿਸਾਨ ਮੋਰਚੇ ਨਾਲ ਜੁੜੇ ਰਹੇ ਸਤਵੰਤ ਪੂਨੀਆ ਨੇ ਹਰ ਔਖੇ ਸਮੇਂ ਪਾਰਟੀ ਦੇ ਨਾਲ ਨਿਭਾਇਆ ਹੈ। ਜਦ ਪਾਰਟੀ ਆਪਣੇ ਸਭ ਤੋਂ ਮਾੜੇ ਦੌਰ ਵਿੱਚ ਪੰਜਾਬ ਵਿੱਚੋਂ ਅੰਦਰੋਂ ਲੰਘ ਰਹੀ ਸੀ ਤਾਂ ਸਤਵੰਤ ਪੂਨੀਆ ਪਾਰਟੀ ਦੇ ਨਾਲ ਚਟਾਨ ਵਾਂਗ ਖੜ੍ਹੇ ਰਹੇ। ਜ਼ਿਕਰਯੋਗ ਹੈ ਕਿ ਮਾਲਵਾ ਖਿੱਤੇ ਵਿੱਚ ਭਾਜਪਾ ਨੂੰ ਹਮੇਸ਼ਾ ਕਿਸੇ ਜੱਟ ਆਗੂ ਦੀ ਖੜੋਤ ਮਹਿਸੂਸ ਹੁੰਦੀ ਰਹੀ ਹੈ ਅਤੇ ਪੂਨੀਆ ਪਰਿਵਾਰ ਜੋ ਕਿ ਨਿਰੋਲ ਕਿਸਾਨੀ ਕਿੱਤੇ ਨਾਲ ਜੁੜਿਆ ਹੋਇਆ, ਉਹ ਇਲਾਕੇ ਅਤੇ ਪਿੰਡਾਂ ਦੇ ਵਿੱਚ ਆਪਣਾ ਆਧਾਰ ਰੱਖਦਾ ਹੈ। ਚੌਥਾ ਪ੍ਰਭਾਵਸ਼ਾਲੀ ਚਿਹਰਾ ਭਾਜਪਾ ਕੋਲ ਸਥਾਨਕ ਪੱਧਰ ਤੇ ਬੀਬੀ ਦਮਨ ਥਿੰਦ ਬਾਜਵਾ ਦਾ ਹੈ। ਸੁਨਾਮ ਨਾਲ ਸੰਬੰਧਿਤ ਬੀਬੀ ਬਾਜਵਾ ਦੇ ਪਤੀ ਗੱਗੀ ਬਾਜਵਾ ਵੀ ਸਿਆਸਤ ਵਿੱਚ ਪੂਰੀ ਤਰ੍ਹਾਂ ਨਾਲ ਸਰਗਰਮੀ ਵਿਖਾ ਰਹੇ ਨੇ। ਵਿਦਿਆਰਥੀ ਰਾਜਨੀਤੀ ਤੋਂ ਆਏ ਬੀਬੀ ਦਮਨ ਥਿੰਦ ਬਾਜਵਾ ਪਹਿਲੀ ਵਾਰ ਵਿਧਾਨ ਸਭਾ ਚੋਣ ਦੋ ਹਜ਼ਾਰ ਸਤਾਰਾਂ ਵਿੱਚ ਸੁਨਾਮ ਤੋਂ ਕਾਂਗਰਸ ਦੀ ਟਿਕਟ ਤੇ ਲੜੇ ਸਨ, ਪਰ ਉਹ ਹਾਰ ਗਏ। ਜ਼ਮੀਨੀ ਪੱਧਰ ਤੇ ਬਾਜਵਾ ਪਰਿਵਾਰ ਹਲਕੇ 'ਚ ਕਾਫੀ ਸਰਗਰਮ ਵਿਖਾਈ ਦਿੰਦਾ ਹੈ। ਕੁੱਲ ਮਿਲਾ ਕੇ ਸਥਿਤੀ ਨੂੰ ਜੇਕਰ ਘੋਖਣਾ ਹੋਵੇ ਸੰਗਰੂਰ ਦੇ ਅੰਦਰ ਭਾਵੇਂ ਕਿ ਭਾਜਪਾ ਫਾਈਟ ਦੇ ਅੰਦਰ ਇਕੱਲਿਆਂ ਵਿਖਾਈ ਨਹੀਂ ਦੇ ਰਹੀ, ਕਿਤੇ ਕਿਤੇ ਨਹੀਂ ਵਿਖਾਈ ਦੇ ਰਹੀ। ਜੇਕਰ ਜੇਕਰ ਭਾਜਪਾ ਦੀ ਵੋਟ ਪਰਸੈਂਟੇਜ ਵੀ ਦੇਖਣੀ ਹੋਵੇ, ਵੀਹ ਸੌ ਬਾਈ ਦੀਆਂ ਜਿਹੜੀ ਉਪ ਚੋਣ ਹੋਈ ਸੀ ਸੰਗਰੂਰ ਲੋਕ ਸਭਾ ਹਲਕੇ ਦੀ, ਉਸ ਦੇ ਵਿੱਚ ਵੀ ਕੋਈ ਖਾਸ ਨਹੀਂ ਵਿਖੀ। ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਜਿਹੜਾ ਭਾਜਪਾ ਦਾ ਇਸ ਵੇਲੇ ਦੇ ਜਿਹੜੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਰਣਦੀਪ ਦਿਓਲ, ਉਹ ਪੰਜ ਛੇ ਹਜ਼ਾਰ ਵੋਟਾਂ ਤੇ ਸਿਮਟ ਗਏ। ਇਸੇ ਤਰ੍ਹਾਂ ਹੀ ਸਾਰੇ ਕਿਤੇ ਰਿਹਾ ਸਿਰਫ ਰਵਿੰਦਰ ਖੰਨਾ ਤੇ ਦਮਨ ਥਿੰਦ ਬਾਜਵਾ ਨੂੰ ਕਹਿ ਸਕਦੇ ਹਾਂ ਕਿ ਵੀ ਬੈਲੈਂਸ ਜੀ ਵੋਟ ਪਈ, ਦਸ ਹਜ਼ਾਰ ਪਲੱਸ ਗਏ। ਤਾਂ ਕੁੱਲ ਮਿਲਾ ਕੇ ਜੇਕਰ ਭਾਜਪਾ ਇਕੱਲਿਆਂ ਚੋਣ ਲੜਦੀ ਹੈ ਤਾਂ ਉਹਦੀ ਜਿਹੜੀ ਵੋਟ ਹੈ ਉਹ ਸੱਠ ਕੁ ਹਜ਼ਾਰ ਦੇ ਕਰੀਬ ਡਿੱਗਦੀ ਹੈ, ਸੱਠ ਨਹੀਂ ਤਾਂ ਕਹਿ ਲਓ ਸੱਤਰ ਹੋ ਜਾਊਗੀ, ਇਸ ਤੋਂ ਵੀ ਘੱਟ ਸਕਦੀ ਹੈ ਕਿ ਹਾਲਾਤ ਬਦਲਣ ਦਾ ਕੋਈ ਪਤਾ ਨਹੀਂ ਲੱਗਦਾ। ਭਾਜਪਾ ਦੇ ਇਕੱਲਿਆਂ ਚੋਣ ਲੜਨ ਦੇ ਨਾਲ ਜਿਹੜੀਆਂ ਸਥਿਤੀਆਂ ਨੇ ਉਹ ਬੇਸ਼ੱਕ ਬਦਲ ਸਕਦੀਆਂ ਨੇ। ਅਕਾਲੀ ਦਲ ਨੂੰ ਇਸ ਦਾ ਨੁਕਸਾਨ ਹੁੰਦਾ ਹੈ, ਕਾਂਗਰਸ ਨੂੰ ਹੁੰਦਾ ਜਾਂ ਆਮ ਆਦਮੀ ਪਾਰਟੀ ਨੂੰ, ਇਹ ਵੇਖਣ ਵਾਲੀ ਗੱਲ ਰਹੇਗੀ। ਕੁੱਲ ਮਿਲਾ ਕੇ ਭਾਜਪਾ ਕਿਸੇ ਦਾ ਨੁਕਸਾਨ ਕਰ ਸਕਦੀ ਹੈ, ਪਰ ਆਪ ਸੰਗਰੂਰ ਲੋਕ ਸਭਾ ਸੀਟ ਜਿੱਤਦੀ ਹੋਈ ਨਹੀਂ ਵਿਖਾਈ ਦਿੰਦੀ।